ਦਿਨੇਸ਼ ਜੀ, ਜਦੋਂ ਕੋਈ ਚੀਜ਼ ਪਪੂਲਰ ਹੁੰਦੀ ਹੈ, ਉਹਦੇ ਨਾਲ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਵੀ ਆਉਂਦੀ ਹੈ। ਪਪੂਲਰ ਹੋਣਾ ਆਸਾਨ ਹੈ, ਇਸ ਚੀਜ਼ ਨੂੰ ਮੇਨਟੇਨ ਕਰਨਾ ਸਭ ਤੋਂ ਔਖਾ ਕੰਮ ਹੈ। ਦੇਖੋ, ਜੋ ਸਾਨੂੰ ਆਲਰੇਡੀ ਜਿਹੜਾ ਇੱਕ ਆਮ ਦਿਨਾਂ ਦੇ ਵਿੱਚ ਗਿਆਰਾਂ ਵਜੇ ਤੱਕ ਸਾਨੂੰ ਪਰਮਿਸ਼ਨ ਹੈ, ਗਿਆਰਾਂ ਵਜੇ ਲਾਸਟ ਆਰਡਰ ਜਿਹੜਾ ਰੈਸਟੋਰੈਂਟ ਵਗੈਰਾ ਦਾ ਹੋਏਗਾ, ਵੀ ਜੇ ਕੋਈ ਕੱਲੀਆਂ ਲੜਕੀਆਂ, ਫੈਮਿਲੀ ਜਾਂ ਕੋਈ ਕਿਸੇ ਇੱਕ ਮੇਲ ਹੈ ਤੇ ਉਹਦੇ ਨਾਲ ਚਾਰ ਘਰ ਦੀਆਂ ਫੈਮਿਲੀ ਮੈਂਬਰ ਫੀਮੇਲ ਹੈ, ਉਹਨਾਂ ਨੂੰ ਇੱਥੇ ਆ ਕੇ ਇਹ ਨਾ ਫੀਲ ਹੋਵੇ ਵੀ ਅਸੀਂ ਗਲਤ ਜਗ੍ਹਾ ਤੇ ਆ ਗਏ ਹਾਂ। ਤੇ ਜਿਹੜੀ ਹੁੱਲੜਬਾਜੀ ਦੀ ਗੱਲ ਹੈ, ਦੇਖੋ, ਮੇਰੀ ਹੱਥ ਜੋੜ ਕੇ ਬੇਨਤੀ ਹੈ ਯੰਗਸਟਰਸ ਨੂੰ, ਆਪਣੇ ਸਾਰਿਆਂ ਦੇ ਘਰਾਂ 'ਚ ਫੈਮਲੀਆਂ ਹੈ ਨਾ, ਮੈਂ ਤਾਂ ਇੱਕੋ ਹੀ ਗੱਲ ਕਹਿੰਦਾ ਹੁੰਦਾ, ਕਦੇ ਵੀ ਕੋਈ ਗੱਲ ਹੁੰਦੀ ਹੈ ਇੱਥੇ ਕੋਈ ਯੰਗ ਮੁੰਡੇ ਪਟਾਕੇ ਮਾਰਦੇ, ਬੁਲਟ ਦੇ ਜਾਂ ਕੁਛ ਵੀ, ਅਸੀਂ ਉਹਨਾਂ ਨੂੰ ਰੋਕ ਕੇ ਇੱਕੋ ਗੱਲ ਹੀ ਪੁੱਛਦੇ ਹਾਂ ਵੀ ਕੀ ਤੂੰ ਆਪਣੇ ਘਰ ਵੀ ਇੱਦਾਂ ਕਰ ਸਕਦਾ? ਇੱਕ ਮੇਰੀ ਰਿਕੁਐਸਟ ਹੈ ਸਾਰੇ ਸ਼ਹਿਰ ਵਾਸੀਆਂ ਨੂੰ, ਜਿਨ੍ਹਾਂ ਨੇ ਵੀ ਕਾਰਾਂ ਤੇ ਆਉਣਾ, ਪਲੀਜ਼ ਕਾਰ ਪਾਰਕ ਕਰਨ ਤੋਂ ਪਹਿਲਾਂ ਇਹ ਜ਼ਰੂਰ ਸੋਚ ਲਿਓ ਵੀ ਕਿਸੇ ਹੋਰ ਨੇ ਵੀ ਕਾਰ ਲਾਉਣੀ ਹੈ ਤੇ ਕੱਢਣੀ ਵੀ ਹੈ।
ਸਵਾਗਤ ਹੈ ਜੀ ਤੁਹਾਡਾ, ਤੁਸੀਂ ਦੇਖ ਰਹੇ ਹੋ ਜੀ Tehlka Punjabi Tv ਤੇ ਅੱਜ ਅਸੀਂ jalandhar ਦੀ ppr market 'ਚ ਆਏ ਹੋਏ ਹਾਂ। ਇੱਥੋਂ ਅੱਜ ਆਪਾਂ ਜਾਣਾਂਗੇ ਕਿ ਕੀ ਕੀ ਨਵੇਂ ਸਾਲ ਦੀਆਂ ਤਿਆਰੀਆਂ ਇੱਥੇ ਹੋ ਰਹੀਆਂ, ਕਿਉਂਕਿ ਨਵਾਂ ਸਾਲ ਜਿਹੜਾ ਵਾ ਉਹ ppr market ਦੇ ਵਿੱਚ ਬਹੁਤ ਗਰਮਜੋਸ਼ੀ ਨਾਲ ਮਨਾਇਆ ਜਾਂਦਾ ਹੈ। ਅੱਜ ਅਸੀਂ ਤੁਹਾਡੀ ਗੱਲਬਾਤ ਇੱਥੇ ਦੇ ਪ੍ਰਧਾਨ ਨਾਲ ਕਰਾਵਾਂਗੇ ਤੇ ਉਹਨਾਂ ਕੋਲ ਪੁੱਛਾਂਗੇ ਕਿ ਪੀਪੀਆਰ ਦੇ ਵਿੱਚ ਨਵੇਂ ਸਾਲ ਦੀਆਂ ਕੀ ਕੀ ਤਿਆਰੀਆਂ ਪੀਪੀਆਰ ਐਸੋਸੀਏਸ਼ਨ ਵੱਲੋਂ ਕੀਤੀਆਂ ਗਈਆਂ। ਆਓ ਜੀ, ਆਪਾਂ ਹੁਣ ਤੁਹਾਡੀ ਗੱਲਬਾਤ ਪ੍ਰਧਾਨ ਜੀ ਨਾਲ ਕਰਵਾਉਂਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਸਵਾਗਤ ਹੈ ਜੀ Tehlka Punjabi TV.
Thank you very much ਜੀ, thank you ਜੀ।
Sir, ਪਹਿਲਾ ਸਵਾਲ ਹੈ ਕਿ ਤੁਹਾਡਾ, ਤੁਸੀਂ ਆਪਣਾ ਨਾਮ ਦੱਸੋ।
ਮੇਰਾ ਨਾਮ ਜੀ ਐਸ ਰਾਜਾ ਜੀ, President P P R Market Association registered, ਤੇ ਮੇਰੇ ਨਾਲ ਨੇ ਸਾਡੇ ਐਗਜ਼ੀਕਿਊਟਿਵ ਮੈਂਬਰ ਮੁਕੇਸ਼ ਆਨੰਦ ਜੀ।
ਠੀਕ ਹੈ, ਠੀਕ ਹੈ ਜੀ, ਤੇ ਠੀਕ ਹੈ ਜੀ। ਤੇ ਸਰ, ਤੁਸੀਂ ਕਦੋਂ ਤੋਂ ਇਹ ਸੇਵਾ ਤੁਸੀਂ ਇੱਥੇ ਨਿਭਾ ਰਹੇ ਹੋ?
ਹਾਂਜੀ, ਇਹ ਮੈਨੂੰ ਦੋ ਸਾਲ ਹੋ ਗਏ ਜੀ ਪ੍ਰੈਜ਼ੀਡੈਂਟ ਬਣੇ ਨੂੰ, ਤੇ ਸੇਵਾ ਜਿਹੜੀ ਹੈ ਉਹ ਤੇ ਗੁਰੂ ਸਾਹਿਬ ਲੈ ਰਹੇ ਨੇ, ਇਹਦਾ ਕੋਈ ਤੋਲ ਨਹੀਂ ਹੈਗਾ ਕਦੋਂ ਤੋਂ।
ਠੀਕ ਹੈ ਜੀ, ਬਿਲਕੁਲ।
ਹਾਂਜੀ ਹਾਂਜੀ।
ਸਰ, ਨਵਾਂ ਸਾਲ ਬਹੁਤ ਨਜ਼ਦੀਕ ਆ ਰਿਹਾ ਹੈ ਤੇ jalandhar ਸ਼ਹਿਰ ਦੇ ਵਿੱਚ ਸਭ ਤੋਂ ਜ਼ਿਆਦਾ ਹੁਣ ਪੋਪੂਲਰ ਮਾਰਕੀਟ ਜਿਹੜੀ ਆ ਪੀਪੀਆਰ ਮੰਨੀ ਜਾਂਦੀ ਆ, ਤੇ ਕੀ ਤਿਆਰੀਆਂ ਤੁਸੀਂ ਨਵੇਂ ਸਾਲ ਦੇ ਉੱਤੇ ਇੱਥੇ ਕਰ ਰਹੇ ਹੋ?
ਦਿਨੇਸ਼ ਜੀ, ਜਦੋਂ ਕੋਈ ਚੀਜ਼ ਪਪੂਲਰ ਹੁੰਦੀ ਹੈ, ਉਹਦੇ ਨਾਲ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਵੀ ਆਉਂਦੀ ਹੈ। ਪਪੂਲਰ ਹੋਣਾ ਆਸਾਨ ਹੈ, ਇਸ ਚੀਜ਼ ਨੂੰ ਮੇਨਟੇਨ ਕਰਨਾ ਸਭ ਤੋਂ ਔਖਾ ਕੰਮ ਹੈ। ਤਿਆਰੀਆਂ ਸਾਡੀਆਂ ਪਿਛਲੀ ਵਾਰੀ ਨਾਲੋਂ ਥੋੜ੍ਹਾ ਜਿਹਾ ਜ਼ਿਆਦਾ ਅਸੀਂ ਪੋਜੈਸਿਵ ਹਾਂ ਇਸ ਵਾਰ, ਕਿਉਂਕਿ ਕਰਾਊਡ ਜਿਹੜਾ ਉਹ ਵਧਿਆ ਬਹੁਤ ਜ਼ਿਆਦਾ, ਤੇ ਸਾਰਿਆਂ ਦਾ welcome ਹੈ। ਸਾਡੇ ਕੋਲ ਇਸ ਵਾਰ ਇੱਕ ਪੀਪੀਆਰ ਦੇ ਵਿੱਚ ਜਿਹੜਾ ਤਕਰੀਬਨ ਏਸ਼ੀਆ ਦਾ ਸਭ ਤੋਂ ਵੱਡਾ ਗੇਮਿੰਗ ਜ਼ੋਨ ਜਿਹੜਾ ਉਹ ਵੀ ਹੈ। ਸਾਨੂੰ ਪਤਾ ਉੱਥੇ ਵੀ ਕਾਫੀ ਇੰਜੋਏ ਕਰਨਾ ਲੋਕਾਂ ਨੇ, ਬੱਚਿਆਂ ਨੇ, ਯੰਗਸਟਰ ਨੇ, ਤੇ ਪਾਰਕਿੰਗਸ ਓਪਨ ਨੇ। ਇੱਕ ਸਾਡੀ ਗੱਲ ਏਡੀਜੀਪੀ ਟ੍ਰੈਫਿਕ ਜੀ ਨਾਲ ਚੱਲ ਰਹੀ ਹੈ, ਏਡੀਸੀਪੀ ਟ੍ਰੈਫਿਕ ਚਾਹਲ ਸਾਹਿਬ ਨਾਲ। ਅਸੀਂ ਇਹਨੂੰ ਪਿਛਲੀ ਵਾਰ ਦੀ ਤਰ੍ਹਾਂ ਇੱਕ ਅਸੀਂ ਐਕਸਪੈਰੀਮੈਂਟ ਕੀਤਾ ਸੀ ਨੋ ਵਹੀਕਲ ਜ਼ੋਨ ਬਣਾਉਣ ਦਾ, ਉਹ ਬੜਾ ਕਾਮਯਾਬ ਹੋਇਆ ਸੀ, ਬੜੀ ਐਪਰੀਸ਼ੀਏਸ਼ਨ ਹੋਈ ਸੀ ਔਰ ਉਹਦੇ ਨਾਲ ਲਾਅ ਐਂਡ ਆਰਡਰ ਜਿਹੜਾ ਉਹ ਬਹੁਤ ਸਮੂਥਲੀ, ਕਿਸੇ ਵੀ ਤਰ੍ਹਾਂ ਦਾ ਕੋਈ ਉਹਦੇ 'ਚ ਕੁਤਾਹੀ ਨਹੀਂ ਹੋਈ ਸੀ। ਇਸ ਵਾਰ ਫੇਰ ਅਸੀਂ ਚਾਹੁੰਦੇ ਹਾਂ, ਸਾਡੀ ਡਿਮਾਂਡ ਵੀ ਹੈ ਕਮਿਸ਼ਨਰ ਸਾਹਿਬ ਤੋਂ, ਬੜੇ ਵਧੀਆ ਕੰਮ ਕਰ ਰਹੇ ਆ, ਵੀ ਇਸ ਵਾਰ ਫੇਰ ਜਿਹੜਾ P P R market ਹੈ ਇਹਨੂੰ ਨੋ ਵਹੀਕਲ ਜ਼ੋਨ ਕਰ ਦਿੱਤਾ ਜਾਵੇ, ਤਾਂ ਜੋ ਟ੍ਰੈਫਿਕ ਵਿੱਚ ਸੁਚਾਰੂ ਚੱਲਣ ਵਿੱਚ ਕੋਈ ਪ੍ਰੋਬਲਮ ਨਾ ਆਵੇ। ਦੂਸਰਾ ਇਹ ਆ ਵੀ ਜਿਹੜਾ ਬਹੁਤ ਜ਼ਿਆਦਾ ਹੂਟਿੰਗ ਹੁੰਦੀ ਹੈ ਕਾਰਾਂ 'ਚ, ਲਾਊਡ ਮਿਊਜ਼ਿਕ ਆ, ਉਹ ਸਾਰੇ ਦਾ ਬਚਾਅ ਹੋ ਸਕੇਗਾ ਇਹਦੇ ਨਾਲ।
ਸਰ, ਲੋਕਾਂ ਦੀਆਂ ਸੂਤਰਾਂ ਤੋਂ ਇਹ ਪਤਾ ਲੱਗਦਾ ਕਿ ਜਿੱਦਾਂ ਨਵੇਂ ਸਾਲ ਤੇ ਨਾ ਫੈਮਲੀਜ਼ ਆਉਣ ਨੂੰ ਥੋੜਾ ਝਿਜਕਦੀਆਂ ਕਿ ਬਹੁਤ ਜ਼ਿਆਦਾ ਯੰਗਸਟਰ ਜਿਹੜੇ ਆ ਉਹ ਲਾਊਡ ਮਿਊਜ਼ਿਕ ਆ। ਪਿਛਲੀ ਵਾਰੀ ਤਰ੍ਹਾਂ ਕਾਫੀ ਇੱਥੇ ਪੁਲਿਸ ਨੇ ਵੀ ਪਹਿਰਾ ਲਾਇਆ ਸੀਗਾ, ਫਿਰ ਵੀ ਲੜਾਈ ਝਗੜਾ ਬਹੁਤ ਹੁੰਦਾ। ਇਹਦੇ ਤੇ ਤੁਹਾਡਾ ਸਪਸ਼ਟੀਕਰਨ ਕੀ ਹੈ?
ਦਿਨੇਸ਼ ਜੀ, ਇੱਦਾਂ ਅਸੀਂ always we are all are family mans, ਹੈ ਨਾ? ਸਾਰਿਆਂ ਦੇ ਬੱਚੇ ਵੀ ਆ, ਸਾਰਿਆਂ ਦੀਆਂ ਫੈਮਲੀਜ਼ ਵੀ ਆ। ਸਾਡਾ ਫੋਕਸ ਹਮੇਸ਼ਾ ਇਸ ਗੱਲ ਵੱਲ ਰਿਹਾ ਵੀ ਜੇ ਕੋਈ ਕੱਲੀਆਂ ਲੜਕੀਆਂ, ਫੈਮਿਲੀ ਜਾਂ ਕੋਈ ਕਿਸੇ ਇੱਕ ਮੇਲ ਹੈ ਤੇ ਉਹਦੇ ਨਾਲ ਚਾਰ ਘਰ ਦੀਆਂ ਫੈਮਿਲੀ ਮੈਂਬਰ ਫੀਮੇਲ ਹੈ, ਉਹਨਾਂ ਨੂੰ ਇੱਥੇ ਆ ਕੇ ਇਹ ਨਾ ਫੀਲ ਹੋਵੇ ਵੀ ਅਸੀਂ ਗਲਤ ਜਗ੍ਹਾ ਤੇ ਆ ਗਏ ਹਾਂ। ਸਾਡੀ ਪੂਰੀ ਟੀਮ ਤੇਰਾਂ ਮੈਂਬਰੀ ਕੋਰ ਕਮੇਟੀ ਹੈ, ਸਾਰੇ ਬੜੇ ਰਿਸਪੌਂਸੀਬਲ ਨੇ। ਰਾਜਕੁਮਾਰ ਜੀ ਨੇ ਕੋਆਰਡੀਨੇਟਰ ਸਾਡੇ, ਸਾਰੀ ਪੂਰੀ ਟੀਮ ਇੱਥੇ ਰਹੇਗੀ। ਮੈਨੂੰ ਲੱਗਦਾ ਤਕਰੀਬਨ ਪਿਛਲੀ ਵਾਰ ਵਾਂਗਰ ਇੱਕ ਸੌ ਤੋਂ ਜ਼ਿਆਦਾ ਮੁਲਾਜ਼ਮ ਜਿਹੜਾ ਬਗੈਰ ਵਰਦੀ ਤੋਂ, ਫੀਮੇਲ ਮੁਲਾਜ਼ਮ, ਉਹ ਵੀ ਇੱਥੇ ਬਗੈਰ ਵਰਦੀ ਤੋਂ ਹਾਜ਼ਰ ਰਹਿਣਗੇ। ਤੇ ਕਮਿਸ਼ਨਰ ਸਾਹਿਬ ਦਾ ਪੂਰਾ ਫੋਕਸ ਹੈ, ਸਾਡੀਆਂ ਦੋ ਤਿੰਨ ਵਾਰ ਗੱਲ ਹੋ ਚੁੱਕੀ ਹੈ। ਤੇ ਜਿਹੜੀ ਹੁੱਲੜਬਾਜੀ ਦੀ ਗੱਲ ਹੈ, ਦੇਖੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਯੰਗਸਟਰਸ ਨੂੰ, ਆਪਣੇ ਸਾਰਿਆਂ ਦੇ ਘਰਾਂ 'ਚ ਫੈਮਲੀਆਂ ਹੈ ਨਾ, ਮੈਂ ਤਾਂ ਇੱਕੋ ਹੀ ਗੱਲ ਕਹਿੰਦਾ ਹੁੰਦਾ, ਕਦੇ ਵੀ ਕੋਈ ਗੱਲ ਹੁੰਦੀ ਹੈ ਇੱਥੇ ਕੋਈ ਯੰਗ ਮੁੰਡੇ ਪਟਾਕੇ ਮਾਰਦੇ, ਬੁਲਟ ਜਾਂ ਕੁਛ ਵੀ, ਅਸੀਂ ਉਹਨਾਂ ਨੂੰ ਰੋਕ ਕੇ ਇੱਕੋ ਗੱਲ ਹੀ ਪੁੱਛਦੇ ਹਾਂ ਵੀ ਕੀ ਤੂੰ ਆਪਣੇ ਘਰ ਵੀ ਇਦਾਂ ਕਰ ਸਕਦਾ?
ਬਿਲਕੁਲ ਸਹੀ, ਬਿਲਕੁਲ ਸਹੀ।
ਜੇ ਤੂੰ ਆਪਣੇ ਘਰ ਪਟਾਕਾ ਮਾਰ ਸਕਦਾ ਤੇ ਜੀ ਸਦਕੇ ਇੱਥੇ ਵੀ ਮਾਰ, ਹੈ ਨਾ?
ਇਹ ਵੀ ਉਹਨਾਂ ਦੀ ਆਪਣੀ ਫੈਮਿਲੀ ਫੈਮਿਲੀ ਮਾਰਕੀਟ ਹੈ।
ਜੇ ਅਸੀਂ ਇਹ ਸੋਚੀਏ ਬਈ ਮੈਂ ਇੰਜੋਏ ਕਰਨ ਜਾਣਾ ਜਾਂ ਮੈਂ ਨਵਾਂ ਸਾਲ ਆ ਰਿਹਾ, ਮੈਂ ਉਹਨੂੰ ਫਨ ਕਰਨਾ, ਤੇ ਉਹਨੂੰ ਫਨ ਕਰਨ ਦੇ ਬੜੇ ਤਰੀਕੇ ਆ। ਕੋਈ ਇਹ ਥੋੜਾ ਵੀ ਜ਼ਰੂਰੀ ਆਪਾਂ ਹੁੱਲੜਬਾਜੀ ਕਰਕੇ ਜਾਂ ਕਿਸੇ ਨੂੰ ਡਿਸਟਰਬ ਕਰਕੇ, ਕਿਸੇ ਦਾ ਮਨ ਦੁਖਾ ਕੇ ਫਨ ਨਹੀਂ ਹੁੰਦਾ, ਹੈ ਨਾ? ਤੁਸੀਂ ਆਓ, welcome ਹੈ ਸਾਰਿਆਂ ਦਾ, ਫੈਮਲੀਜ਼ ਦਾ, ਬਜ਼ੁਰਗਾਂ ਦਾ, ਬੱਚਿਆਂ ਦਾ, ਯੰਗਸਟਰ ਦਾ welcome ਹੈ। ਫਨ ਕਰੋ, ਇੰਜੋਏ ਕਰੋ, ਪਰ ਥਿੰਕ ਅਬਾਊਟ ਅਦਰਸ ਆਲਸੋ।
ਬਿਲਕੁਲ। ਸਰ, ਜਿੱਦਾਂ ਤੁਸੀਂ ਕਿਹਾ ਕਿ ਇੱਥੇ ਐਂਟਰੀਆਂ ਨੂੰ ਆਪਾਂ ਵਾਹੀਕਲ ਨੋ ਵਾਹੀਕਲ ਜ਼ੋਨ ਬਣਾ ਦਈਏ, ਆਪਾਂ ਇੱਕ ਮੈਸੇਜ ਜਿਹੜੇ ਲੋਕਾਂ ਨੇ, ਦੇਖੋ ਜਿਨ੍ਹਾਂ ਨੇ ਵੀ ਆਣਾ, ਗੱਡੀਆਂ ਕਾਰਾਂ ਤੇ ਆਣਾ, ਮੋਟਰਸਾਈਕਲਾਂ ਤੇ ਆਣਾ, ਉਹ ਮੈਂ ਤੁਹਾਡੇ ਕੋਲ ਗੱਲ ਪੁੱਛਣਾ ਚਾਹੁੰਦਾ ਕਿ ਜਿਹੜੇ ਲੋਕੀ ਆਪਣੇ ਘਰੋਂ ਆਣਗੇ ਉਹਨਾਂ ਦੇ ਵਾਹੀਕਲ ਆਪਾਂ ਕਿੱਥੇ ਫਿਰ ਪਾਰਕਿੰਗ ਲਵਾ ਸਕਦੇ, ਕਿਉਂਕਿ ਆਪਾਂ ਅੰਦਰ ਤੇ ਪਾਰਕਿੰਗ ਆਉਣ ਦੇਣੀ ਨਹੀਂ।
ਦਿਨੇਸ਼ ਜੀ, ਸਾਡੇ ਕੋਲ ਅੰਧ ਵਿਦਿਆਲਾ ਵਾਲੀ ਸਾਈਡ ਤੋਂ ਪੂਰਾ ਰੋਡ ਅਰਬਨ ਸਟੇਟ ਵਾਲਾ ਖਾਲੀ ਹੈ, ਉੱਥੇ ਮੁਲਾਜ਼ਮ ਲੱਗੇ ਹੋਣਗੇ, ਕਾਰਾਂ ਉੱਥੇ ਬੜੇ ਅੱਛੇ ਤਰੀਕੇ ਨਾਲ ਪਾਰਕ ਹੋਣਗੀਆਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ,
ਇੱਕ ਮੇਰੀ ਰਿਕੁਐਸਟ ਹੈ ਸਾਰੇ ਸ਼ਹਿਰ ਵਾਸੀਆਂ ਨੂੰ, ਜਿਨ੍ਹਾਂ ਨੇ ਵੀ ਕਾਰਾਂ ਤੇ ਆਉਣਾ, ਪਲੀਜ਼ ਕਾਰ ਪਾਰਕ ਕਰਨ ਤੋਂ ਪਹਿਲਾਂ ਇਹ ਜ਼ਰੂਰ ਸੋਚ ਲਿਓ ਵੀ ਕਿਸੇ ਹੋਰ ਨੇ ਵੀ ਕਾਰ ਲਾਉਣੀ ਹੈ ਤੇ ਕੱਢਣੀ ਵੀ ਹੈ।
ਠੀਕ ਹੈ,
ਬਸ ਜੇ ਅਸੀਂ ਇੰਨਾ ਕੁ ਧਿਆਨ ਰੱਖੀਏ ਨਾ ਕਾਰ ਪਾਰਕ ਕਰਨ ਲੱਗਿਆਂ ਬਈ ਕਿਸੇ ਹੋਰ ਨੇ ਵੀ ਲਾਉਣੀ ਹੈ ਤੇ ਉਹਨੇ ਵਾਪਸ ਵੀ ਕੱਢਣੀ ਹੈ, ਮੈਨੂੰ ਲੱਗਦਾ ਵੀ ਪੰਜਾਹ ਪਰਸੈਂਟ ਕੰਮ ਜਿਹੜਾ ਸ਼ਹਿਰ ਦੇ ਵਿੱਚ ਟ੍ਰੈਫਿਕ ਦਾ ਜਿਹੜਾ ਵਾਇਲੈਂਸ ਹੈ, ਟ੍ਰੈਫਿਕ ਨਾਲ ਜਿਹੜੇ ਜੈਮ ਨੇ, ਉਹ ਖਤਮ ਹੋ ਜਾਣਗੇ।
ਠੀਕ ਹੈ, ਠੀਕ ਹੈ, ਠੀਕ ਹੈ,
ਬਾਕੀ ਇੱਕ ਉਧਰਲੀ ਸਾਈਡ ਤੇ ਅਰਬਨ ਸਟੇਟ ਵਾਲਾ ਪੂਰਾ ਰੋਡ ਹੋਏਗਾ, ਇੱਧਰਲੀ ਸਾਈਡ ਤੇ ਵਿਨੇ ਮੰਦਰ ਤੱਕ ਜਿਹੜੇ ਮੁਲਾਜ਼ਮ ਹੋਣਗੇ, ਤੇ ਅਦਰ ਸਾਈਡ ਜਿਹੜੀ ਹੈ ਮਿੱਠਾਪੁਰ ਤੋਂ ਮਿੱਠਾਪੁਰ ਵਾਲੀ ਸਾਈਡ ਤੇ ਕੰਜਸਟਡ ਹੈ, ਦੂਸਰੀ ਸਾਈਡ ਤੇ ਵੀ ਸਾਡੇ ਕੋਲ ਤਕਰੀਬਨ ਪੰਜ ਸੌ ਕਾਰ ਦੀ ਪਾਰਕਿੰਗ ਇੱਦਾਂ ਹੈਗੀ ਆ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਸਰ, ਤੁਸੀਂ ਇੱਥੇ ਦੇ ਪ੍ਰੈਜ਼ੀਡੈਂਟ ਹੋ, ਤੁਹਾਡੇ ਕੋਲ ਬਹੁਤ ਇੱਥੇ ਸ਼ੋਰੂਮ ਬਣੇ ਹੋਏ ਆ ਜਾਂ ਦੁਕਾਨਦਾਰ ਆਪਣੇ ਭਾਈਚਾਰਾ, ਉਹਨਾਂ ਲਈ ਇੱਕ ਛੋਟਾ ਜਿਹਾ ਸੰਦੇਸ਼ ਕੋਈ ਤੁਸੀਂ ਦੇਣਾ ਚਾਹੋ?
ਮੇਰੇ ਵੱਲੋਂ, ਮੇਰੀ ਪੂਰੀ ਕੋਰ ਕਮੇਟੀ ਵੱਲੋਂ, ਪੂਰੀ ਟੀਮ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਇਹ ਦੁਆ ਹੈ ਸਾਡੀ ਕਿ ਪਰਮਾਤਮਾ ਕਰੇ ਇਹ ਨਵਾਂ ਸਾਲ ਸਭ ਦੇ ਘਰਾਂ 'ਚ ਖੁਸ਼ੀਆਂ ਲੈ ਕੇ ਆਵੇ, ਕਿਸੇ ਦੇ ਘਰ ਕੋਈ ਦੁੱਖ ਨਾ ਹੋਵੇ, ਸਾਡਾ ਦੇਸ਼ ਤਰੱਕੀ ਕਰੇ, ਸਾਡਾ ਪੰਜਾਬ ਤਰੱਕੀ ਕਰੇ। ਸਭ ਤੋਂ ਵੱਡੀ ਗੱਲ ਸਾਡੀ ਭਾਈਚਾਰਕ ਸਾਂਝ ਉਹ ਬਣੀ ਰਹੇ।
ਬਿਲਕੁਲ।
Thank you very much.
Sir, ਇੱਕ ਇੱਕ ਛੋਟਾ ਜਿਹਾ ਸਵਾਲ ਹੋਰ ਸੀਗਾ ਕਿ ਪੁਲਿਸ ਕਮਿਸ਼ਨਰ ਜੀ ਵੱਲੋਂ ਜਿਹੜੇ ਆ ਹੁਣ ਰੇਹੜੀਆਂ ਤੇ ਫੜੀਆਂ ਦਾ ਜਿਹੜਾ ਤੁਸੀਂ ਸੁਣ ਹੀ ਰਹੇ ਆ, ਕਿ ਤੁਸੀਂ ਉਹ ਨਜ਼ਰੀਆ, ਉਹ ਆਪਣੇ ਨਜ਼ਰੀਏ ਨਾਲ ਕਿੱਦਾਂ ਦੇਖ ਰਹੇ ਹੋ ਕਿ ਟ੍ਰੈਫਿਕ ਨੂੰ ਸਮੱਸਿਆ ਦਾ ਹੱਲ ਮਿਲ ਸਕਦਾ?
ਦਿਨੇਸ਼ ਜੀ, ਜਿਸ ਦਿਨ ਅਸੀਂ, ਮੈਂ ਇੱਕ ਰਿਕੁਐਸਟ ਕਰਾਂਗਾ ਸਾਰਿਆਂ ਨੂੰ, ਇੱਕ ਵਾਰ ਦੋ ਚਾਰ ਦਿਨ ਪੰਜ ਦਿਨ ਕਿਤੇ ਫੋਰਨ ਜਾ ਕੇ ਜ਼ਰੂਰ ਆਇਓ। ਇਸ ਲਈ ਨਹੀਂ ਕਿ ਅਸੀਂ ਘੁੰਮਣ ਜਾ ਰਹੇ ਹਾਂ,
ਬਿਲਕੁਲ।
ਮੈਨੂੰ ਲੱਗਦਾ ਵੀ ਪੰਜਾਹ ਪਰਸੈਂਟ ਜਿਹੜਾ ਨਾ ਸਾਡੇ ਦਿਮਾਗ ਦੇ ਤਾਲੇ ਉਹ ਖੁੱਲ੍ਹ ਜਾਂਦੇ ਆ। ਸਾਡੇ ਤੇ ਉਹਨਾਂ 'ਚ ਇੱਕੋ ਹੀ ਫਰਕ ਹੈ, ਮੈਂ ਜੋ ਨੋਟਿਸ ਕੀਤਾ, ਉਹ ਲੋਕ ਹਮੇਸ਼ਾ ਇਹ ਜ਼ਰੂਰ ਸੋਚਦੇ ਆ ਵੀ ਮੇਰੇ ਇਸ ਕੋਈ ਵੀ ਕੰਮ ਜੇ ਮੈਂ ਕਰਨ ਲੱਗਾ ਕਿਸੇ ਨੂੰ ਤਕਲੀਫ ਤੇ ਨਹੀਂ ਹੋਏਗੀ। ਜਦੋਂ ਕਿ ਸਾਡੀ ਪੰਜਾਬੀਆਂ ਦੀ ਖਾਸ ਕਰਕੇ ਇੱਕ ਆਦਤ ਹੈ, ਉਹ ਚੱਲ ਕੋਈ ਨਾ।
ਬਿਲਕੁਲ ਜੀ।
ਜਿੱਦਣ ਅਸੀਂ ਇਹ ਛੱਡ ਦਿਆਂਗੇ ਨਾ, ਪੰਜਾਹ ਪਰਸੈਂਟ ਟ੍ਰੈਫਿਕ ਜਿਹੜਾ jalandhar 'ਚ ਕੋਈ ਬਹੁਤ ਜ਼ਿਆਦਾ ਟ੍ਰੈਫਿਕ ਨਹੀਂ ਹੈਗਾ, ਸਿਰਫ ਜਿਹੜੀ ਹੈ ਨਾ ਸਾਡੀ ਸੋਚ, ਸਾਨੂੰ ਇਹ ਨਹੀਂ ਪਤਾ ਵੀ ਅਸੀਂ ਇੱਥੇ ਗੱਡੀ ਲਾਉਣ ਤੋਂ ਬਾਅਦ ਡਿਸਟਰਬ ਕਰਾਂਗੇ ਕਿਸੇ ਨੂੰ ਕਿ ਨਹੀਂ। ਠੀਕ ਹੈ, ਜਿਹੜਾ ਰੇਹੜੀਆਂ ਫੜੀਆਂ ਦੀ ਗੱਲ ਹੈ, ਉਹਨਾਂ ਨੂੰ ਇੱਕ ਅਲੱਗ ਜਗ੍ਹਾ ਦੇ ਦੇਣੀ ਚਾਹੀਦੀ ਹੈ। ਦੇਖੋ, ਉਹ ਵੀ ਰੋਟੀ ਖਾਣ ਆਉਂਦੇ ਆ।
ਜਿੱਦਾਂ ਚੰਡੀਗੜ੍ਹ ਅਲੱਗ ਜਗ੍ਹਾ ਤੇ ਇੱਕ ਰੇਹੜੀ ਮਾਰਕੀਟ ਬਣੀ ਹੋਈ ਹੈ, ਤੁਹਾਡੇ ਕਹਿਣ ਦੇ ਹਿਸਾਬ ਨਾਲ।
ਹਾਂਜੀ ਹਾਂਜੀ, ਉਹਨਾਂ ਨੂੰ ਵੀ ਰੋਟੀ ਚਾਹੀਦੀ ਹੈ ਨਾ। ਇੱਦਾਂ ਇੱਦਾਂ ਜੇ ਅਸੀਂ ਜ਼ਿਆਦਾ ਧੱਕਾ ਕਰਾਂਗੇ, ਉਹਨਾਂ ਨੂੰ ਜਗ੍ਹਾ ਵੀ ਨਹੀਂ ਦਿਆਂਗੇ, ਚੁਕਵਾਵਾਂਗੇ ਵੀ, ਬੇਰੁਜ਼ਗਾਰੀ ਵਧੇਗੀ।
ਤੇ ਉਹਦੇ ਉਹਦਾ ਸਭ ਤੋਂ ਵਧੀਆ ਸੋਲਿਊਸ਼ਨ ਇਹੀ ਹੈ ਵੀ ਇੱਕ ਅਲੱਗ ਜਗ੍ਹਾ ਦਿੱਤੀ ਹੋਵੇ, ਉਹਦੇ 'ਚ ਜਿੱਦਾਂ ਵਾਰ ਦੇ ਹਿਸਾਬ ਨਾਲ ਹੈ ਨਾ, ਇਸ ਦਿਨ ਆਹ ਵਾਲੀ ਚੀਜ਼ ਦੀ ਰੇਹੜੀਆਂ ਲੱਗਣਗੀਆਂ, ਇਸ ਦਿਨ ਆਹ ਚੀਜ਼ ਦੀਆਂ ਰੇਹੜੀਆਂ, ਸਾਰੀ ਦੁਨੀਆ ਉੱਥੇ ਜਾਊਗੀ, ਜਿਹਨੇ ਸ਼ਾਪਿੰਗ ਕਰਨੀ ਉੱਥੇ ਕਰਨੀ।
ਤੇ ਸਰ, ਨਵੇਂ ਸਾਲ ਤੇ ਦੁਕਾਨਾਂ ਕਿੰਨੇ ਵਜੇ ਤੱਕ ਖੁੱਲੀਆਂ ਰਹਿਣਗੀਆਂ ਕਿ ਲੋਕਾਂ ਨੂੰ ਇੰਜੋਏ ਕਰਨ ਦਾ ਮੌਕਾ ਪੂਰਾ?
ਦੇਖੋ, ਜੋ ਸਾਨੂੰ ਆਲਰੇਡੀ ਜਿਹੜਾ ਇੱਕ ਆਮ ਦਿਨਾਂ ਦੇ ਵਿੱਚ ਗਿਆਰਾਂ ਵਜੇ ਤੱਕ ਸਾਨੂੰ ਪਰਮਿਸ਼ਨ ਹੈ, ਗਿਆਰਾਂ ਵਜੇ ਲਾਸਟ ਆਰਡਰ ਜਿਹੜਾ ਰੈਸਟੋਰੈਂਟ ਵਗੈਰਾ ਦਾ ਹੋਏਗਾ।
ਬਿਲਕੁਲ।
ਤੇ ਸਾਡੀ ਗੱਲ ਚੱਲ ਰਹੀ ਹੈ, ਅਸੀਂ ਕੋਸ਼ਿਸ਼ ਕਰਾਂਗੇ, ਮਤਲਬ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਾਂਗੇ ਵੀ ਜੇ ਉਸ ਦਿਨ ਬਾਰਾਂ ਵਜੇ ਤੱਕ ਦਾ ਟਾਈਮ ਕਰ ਦਿੱਤਾ ਜਾਵੇ ਤਾਂ ਕਿ ਲੋਕ ਸਮੂਥਲੀ ਆਉਣ, ਆ ਕੇ ਆਪਣਾ ਖਾਣ ਪੀਣ ਇੰਜੋਏ ਕਰਨ, ਹੈ ਨਾ।
ਐਸੋਸੀਏਸ਼ਨ ਦੇ ਕਮੇਟੀ ਮੈਂਬਰ ਹੋਰ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ, ਕੀ ਨਾਮ ਹੈ ਜੀ ਤੁਹਾਡਾ
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਮੁਕੇਸ਼ ਆਨੰਦ ਹੈ ਜੀ।
ਤੇ ਤੁਸੀਂ ਕਿਸ ਕਿਸ
ਮੈਂ ਇੱਥੇ ਦਾ ਐਗਜ਼ੀਕਿਊਟਿਵ ਮੈਂਬਰ ਹੈਗਾ ਜੀ ਪੀਪੀਆਰ ਐਸੋਸੀਏਸ਼ਨ ਦਾ।
ਠੀਕ ਹੈ ਜੀ ਸਰ, ਤੁਸੀਂ ਵੀ ਕਮੇਟੀ ਮੈਂਬਰ ਹੋ, ਜਿੱਦਾਂ ਪ੍ਰਧਾਨ ਜੀ ਨੇ ਦੱਸਿਆ, ਅਸੀਂ ਤੁਹਾਡੇ ਵੱਲੋਂ ਵੀ ਸੁਣਨਾ ਚਾਹੁੰਦੇ ਕਿ ਤੁਹਾਡਾ ਕੀ ਸਪਸ਼ਟੀਕਰਨ ਹੈ ਕਿ ਨਵੇਂ ਸਾਲ ਦੇ ਵਿੱਚ ਲੋਕਾਂ ਲਈ ਤੁਹਾਡਾ ਕੀ ਸੰਦੇਸ਼ ਹੈ?
ਤੇ ਜੀ ਜੀ ਸਾਡੀ ਤੇ ਕੋਸ਼ਿਸ਼ ਰਹੇਗੀ ਜੀ ਕਿ ਨਵੇਂ ਸਾਲ ਨੂੰ ਨਵੇਂ ਸਾਲ ਦੇ ਮੌਕੇ 'ਤੇ ਸਾਡਾ ਇੱਥੇ ਲਾਅ ਐਂਡ ਆਰਡਰ ਮੇਨਟੇਨ ਰਹੇ ਔਰ ਕੋਸ਼ਿਸ਼ ਕਰਾਂਗੇ ਕਿ ਇਹ ਬਾਰਾਂ ਵਜੇ ਤੱਕ ਸਾਡਾ ਪ੍ਰੋਗਰਾਮ ਇੱਥੇ ਬਹੁਤ ਵਧੀਆ ਤਰੀਕੇ ਨਾਲ ਚੱਲਦਾ ਰਹੇ।
ਠੀਕ ਹੈ, ਠੀਕ ਹੈ ਜੀ। ਸਰ, ਪਿਛਲੀ ਵਾਰੀ ਜਿੱਦਾਂ ਇੱਥੇ ਲਾਠੀ ਚਾਰਜ ਵੀ ਪੁਲਿਸ ਨੇ ਕੀਤਾ, ਲੋਕੀ ਬਹੁਤ ਹੁੱਲੜਬਾਜ਼ੀ ਕਰਕੇ ਗਏ, ਉਸ ਮੁਤਾਬਿਕ ਤੁਹਾਡਾ ਇਸ ਵਾਰੀ ਦਾ ਕੀ ਪ੍ਰਬੰਧ ਹੈ?
ਸਾਨੂੰ ਹੰਡਰਡ ਪਰਸੈਂਟ ਪਤਾ ਜੀ, ਇਸ ਸਾਲ ਇੱਦਾਂ ਦੀ ਕੋਈ ਹਰਕਤ ਨਹੀਂ ਹੋਏਗੀ।
ਠੀਕ ਹੈ,
ਲਾਅ ਐਂਡ ਆਰਡਰ ਦੇ ਉੱਪਰ ਆਪਾਂ ਬਹੁਤ ਮਤਲਬ ਤਰੀਕੇ ਨਾਲ ਉਹਨੂੰ ਮੇਨਟੇਨ ਕੀਤਾ ਜਾਏਗਾ ਅਤੇ ਬਾਕੀ ਬਿਲਕੁਲ ਕੋਈ
ਠੀਕ ਹੈ। ਫੈਮਲੀਆਂ ਨੂੰ ਕੋਈ ਪਰੇਸ਼ਾਨੀ ਨਹੀਂ? ਮਤਲਬ ਕਈ ਵਾਰੀ ਲੋਕੀ ਸੋਚ ਲੈਂਦੇ ਕਿ ਲਾਸਟ ਟਾਈਮ ਲੋਕਾਂ ਨੂੰ ਹੋ ਜਾਂਦਾ ਕਿ ਇੱਥੇ ਇਹ ਚੀਜ਼ ਹੋਈ ਸੀਗੀ, ਇਸ ਵਾਰੀ ਨਾ।
ਨਹੀਂ ਜੀ, ਨਹੀਂ, ਡੈਫੀਨੇਟਲੀ ਕੋਈ ਪਰੇਸ਼ਾਨੀ ਨਹੀਂ ਆਏਗੀ ਜੀ ਸਾਰਿਆਂ ਨੂੰ, ਪਰਿਵਾਰ ਨੂੰ।
ਠੀਕ ਹੈ, ਓਕੇ। ਤੁਸੀਂ ਸਾਰਾ ਕੁਝ ਸੁਣ ਲਿਆ ਹੈ ਸ਼ਹਿਰ ਵਾਸੀਆਂ ਨੇ ਕਿ ਕਿੰਨਾ ਕਿੰਨਾ ਉਹਨਾਂ ਨੇ ਰਿਕੁਐਸਟ ਕੀਤੀ ਹੈ ਕਿ ਨੌਜਵਾਨਾਂ ਨੂੰ, ਅਕਸਰ ਕੀ ਹੁੰਦਾ ਹੈ ਕਿ ਜਦੋਂ ਨੌਜਵਾਨ ਪਾਰਟੀਆਂ ਕਰਨ ਲੱਗ ਲੱਗਦੇ ਨੇ ਤੇ ਉਹ ਹੁੱਲੜਬਾਜ਼ੀ ਹੁੰਦੀ ਹੈ, ਬਟ ਥੋੜ੍ਹਾ ਜਿਹਾ ਕੰਟਰੋਲ ਕਰੋ ਕਿ ਫੈਮਲੀਆਂ ਪਰੇਸ਼ਾਨੀ 'ਚ ਨਾ ਰਹਿਣ। ਤੇ ਟ੍ਰੈਫਿਕ ਦੀ ਸਮੱਸਿਆ ਜਿਹੜੀ ਉਹਨਾਂ ਨੇ ਤੁਹਾਨੂੰ ਅਸੀਂ ਦੱਸ ਦਿੱਤਾ ਹੈ ਕਿ ਕਿੱਥੇ ਕਿੱਥੇ ਜਿਹੜੀ ਆ ਉਹ ਵਾਹੀਕਲ ਲੱਗਣਗੇ, ਕਿਉਂਕਿ ਸ਼ਾਮ ਨੂੰ ਇੱਥੇ ਵਾਹੀਕਲ ਦੀ ਐਂਟਰੀ ਬਿਲਕੁਲ ਬੰਦ ਹੋ ਜਾਣੀ ਹੈ। ਆਓ ਆਪਾਂ ਰਲ ਮਿਲ ਕੇ ਨਵਾਂ ਸਾਲ ਇੰਜੋਏ ਕਰੀਏ ਤੇ ਰੱਬ ਅੱਗੇ ਪ੍ਰਾਰਥਨਾ ਕਰੀਏ ਕਿ ਇਹ ਨਵਾਂ ਸਾਲ ਸਾਰਿਆਂ ਘਰ ਖੁਸ਼ੀਆਂ ਲੈ ਕੇ ਆਵੇ। ਧੰਨ-